ਸਿੱਖਾਂ ਦੀ ਆਵਾਜ਼ Satluj TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ। ਅੱਜ ਗੱਲ ਕਰਾਂਗੇ 40 ਸਾਲ ਪਹਿਲਾਂ ਸਿੱਖ ਧਰਮ ਦੇ ਵਿੱਚ ਸਿੱਖ ਕੌਮ ਦੇ ਨਾਲ ਜੋ ਦੁਖਾਂਤ ਵਾਪਰਿਆ, Operation Blue Star, ਜੂਨ 1984। ਹਰ ਸਾਲ ਜੂਨ ਮਹੀਨੇ ਦੇ ਵਿੱਚ ਇਹ ਜ਼ਖਮ ਤਾਜ਼ਾ ਹੋ ਜਾਂਦੇ ਨੇ। ਹਰ ਸਾਲ ਜੂਨ ਮਹੀਨੇ 'ਚ ਸ਼ਹੀਦ ਹੋਏ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਚਸ਼ਮਦੀਦਾਂ ਦੀ ਇੰਟਰਵਿਊਜ਼ ਕੀਤੀਆਂ ਜਾਂਦੀਆਂ ਨੇ, ਮੁੜ ਤੋਂ ਉਹੀ ਵਰਕੇ ਫੋਲੇ ਜਾਂਦੇ ਨੇ ਜੋ ਕਾਲਾ ਅਧਿਆਇ ਬਣ ਕੇ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਲਿਖੇ ਗਏ। ਅੱਜ ਅਸੀਂ ਵੀ ਆਪਰੇਸ਼ਨ ਬਲੂ ਸਟਾਰ ਦੇ ਇੱਕ ਇਹੋ ਜਿਹੇ ਚਸ਼ਮਦੀਦ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਜਿਨ੍ਹਾਂ ਨੇ ਟੈਂਕੀ ਵਾਲੇ ਮੋਰਚੇ ਤੇ ਖੁਦ ਉਸ ਸਮੇਂ ਦੀ ਆਰਮੀ ਦਾ, ਫੌਜ ਦਾ ਮੁਕਾਬਲਾ ਕੀਤਾ। ਉਸ ਪੂਰੇ ਵਰਤਾਰੇ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ, ਇਸ ਦੇ ਪਿੱਛੇ ਕਾਰਨ ਕੀ ਰਹੇ, ਕਿਉਂ ਹਕੂਮਤਾਂ ਨੇ ਸਿੱਖ ਕੌਮ ਦੇ ਨਾਲ ਹਮੇਸ਼ਾ ਮੱਥਾ ਲਾਇਆ। ਸਾਡੇ ਨਾਲ Manjit Singh Bhoma ਜੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੂਨ 1984 ਦੇ ਜ਼ਖਮ ਹਰ ਸਾਲ ਤਾਜ਼ਾ ਹੁੰਦੇ ਨੇ। ਹਰ ਸਾਲ ਅਸੀਂ 1 ਤੋਂ ਲੈ ਕੇ 6 ਜੂਨ ਘੱਲੂਘਾਰਾ ਦਿਹਾੜੇ ਦੇ ਤੌਰ ਤੇ ਮਨਾਉਂਦੇ ਹਾਂ। ਆਖਿਰਕਾਰ ਸਿੱਖ ਕੌਮ ਦੇ ਨਾਲ ਐਡਾ ਵੱਡਾ ਦੁਖਾਂਤ ਵਾਪਰਿਆ ਕਿਉਂ? 40 ਸਾਲ ਹੋ ਗਏ ਨੇ, ਅਸੀਂ ਨਾ ਇਸ ਦੁਖਾਂਤ ਨੂੰ ਕਦੇ ਭੁੱਲ ਸਕਦੇ ਹਾਂ, ਨਾ ਵਿਸਾਰ ਸਕਦੇ ਹਾਂ। ਅੱਜ ਵੀ ਜ਼ਿਹਨ ਦੇ ਵਿੱਚ, ਚਿੱਤ ਚੇਤਿਆਂ ਦੇ ਵਿੱਚ ਉਹ ਚੀਜ਼ਾਂ ਮੁੜ ਆਉਂਦੀਆਂ ਨੇ ਜੋ 40 ਸਾਲ ਪਹਿਲਾਂ ਵੇਖੀਆਂ, ਕਿਉਂਕਿ ਤੁਸੀਂ ਤਾਂ ਆਪਣੀਆਂ ਅੱਖਾਂ ਨਾਲ ਸਭ ਕੁਝ ਵੇਖਿਆ, ਚਸ਼ਮਦੀਦ ਗਵਾਹ ਹੋ। ਸਭ ਤੋਂ ਪਹਿਲਾਂ ਤੇ ਇਹ ਜਾਣਨਾ ਚਾਹਾਂਗੀ ਕਿ ਅਜਿਹੇ ਕਾਰੇ ਸਿੱਖ ਕੌਮ ਦੇ ਨਾਲ ਕਿਉਂ ਹੁੰਦੇ ਨੇ, ਖਾਸ ਤੌਰ ਤੇ ਜੂਨ 1984 ਘੱਲੂਘਾਰਾ ਵਾਪਰਿਆ ਕਿਉਂ, ਕਾਰਨ ਕੀ ਨੇ?
ਤੁਸੀਂ ਬਹੁਤ ਡੂੰਘਾ ਤੇ ਬਹੁਤ ਵਧੀਆ ਪਹਿਲਾਂ ਹੀ ਜਿਹੜਾ ਸਵਾਲ ਕੀਤਾ ਵਾ ਤੁਹਾਡਾ। ਵੇਖੋ, 6 ਜੂਨ 1984 ਨੂੰ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਵੇਲੇ ਦੀ ਕਾਂਗਰਸ ਦੀ, ਖਾਸ ਕਰਕੇ ਇੰਦਰਾ ਗਾਂਧੀ ਦੀ ਹਕੂਮਤ ਨੇ ਜਿਸ ਤਰ੍ਹਾਂ ਤੋਪਾਂ ਟੈਂਕਾਂ ਨਾਲ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਇਹ ਸਿੱਖ ਕੌਮ ਕਦੇ ਵੀ ਭੁੱਲ ਨਹੀਂ ਸਕਦੀ। ਇਹ ਜ਼ਖਮ ਹਮੇਸ਼ਾ ਰਿਸਦੇ ਆ ਤੇ ਰਿਸਦੇ ਜਿਹੜੇ ਆ ਰਹਿਣਗੇ। ਹੁਣ ਗੱਲ ਆ ਵੀ ਇਹ ਹਮਲਾ ਹੋਇਆ ਕਿਉਂ?
ਹੂੰ
ਬਹੁਤੇ ਲੋਕ ਇਸ ਗੱਲ ਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਜੋੜ ਕੇ ਵੇਖਦੇ ਆ ਵੀ ਉਹਨਾਂ ਕਰਕੇ ਜਿਹੜਾ ਨਾ ਇਹ ਹਮਲਾ ਹੋਇਆ।
ਹੂੰ
ਉਹ ਵੀ ਇੱਕ ਪੱਖ ਆ,
ਹੂੰ
ਪਰ ਇਹਦੀਆਂ ਜੜ੍ਹਾਂ ਜਿਹੜੀਆਂ ਨੇ, ਇਹਦੇ ਕਾਰਨ ਜਿਹੜੇ ਆ, ਜਿਸ ਦਿਨ ਦੇਸ਼ ਨੂੰ ਆਜ਼ਾਦੀ ਮਿਲਦੀ ਆ 15 ਅਗਸਤ 1947 ਨੂੰ, ਇਹਦਾ ਜਿਹੜਾ ਮੁੱਢ ਆ ਨਾ ਹਮਲੇ ਦਾ, ਉਸ ਦਿਨ ਹੀ ਵੱਜ ਗਿਆ ਸੀ, ਕਿਉਂਕਿ ਜਿਸ ਤਰ੍ਹਾਂ ਸਿੱਖ ਕੌਮ ਨੇ ਹਿੰਦੁਸਤਾਨ ਦੀਆਂ ਪਾਰਟੀਆਂ ਕਾਂਗਰਸ ਨਾਲ ਰਲ ਕੇ, ਮੁਸਲਿਮ ਪਾਰਟੀ ਨਾਲ ਰਲ ਕੇ ਦੇਸ਼ ਦੀ ਆਜ਼ਾਦੀ ਦੀ ਜਿਹੜੀ ਲੜਾਈ ਅੰਗਰੇਜ਼ ਦੇ ਵਿਰੁੱਧ ਲੜੀ, ਉਹਦਾ ਸਭ ਤੋਂ ਮੋਹਰੀ ਰੋਲ ਜਿਹੜਾ ਵਾ ਸਿੱਖ ਕੌਮ ਦਾ ਰਿਹਾ। ਕੁਰਬਾਨੀਆਂ ਵੀ 93% ਸਿੱਖਾਂ ਦੀਆਂ, ਸ਼ਹੀਦੀਆਂ ਵੀ 93% ਸਿੱਖਾਂ ਦੀਆਂ। ਪਰ ਜਿਹੜਾ ਉਸ ਵੇਲੇ ਨਹਿਰੂ, ਗਾਂਧੀ, ਪਟੇਲ ਨੇ ਸਿੱਖਾਂ ਨਾਲ ਵਾਅਦੇ ਕੀਤੇ ਸੀ ਕਿ ਸਿੱਖਾਂ ਨੂੰ ਉੱਤਰੀ ਭਾਰਤ ਵਿੱਚ ਇੱਕ ਅਜਿਹਾ ਖਿੱਤਾ ਦਿੱਤਾ ਜਾਊਗਾ ਜਿੱਥੇ ਸਿੱਖ ਵੀ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣ। ਇਹ ਜਿਹੜੇ ਵਾਅਦੇ ਸੀ, ਇਹ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਮਹਾਤਮਾ ਗਾਂਧੀ ਨੇ ਆਪਣੀ ਸਪੀਚ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿਹਾ ਸੀ ਕਿ ਜੇ ਅਸੀਂ ਆਪਣੇ ਵਾਅਦਿਆਂ ਤੋਂ ਮੁੱਕਰੀਏ ਤਾਂ ਉਹ ਸਿੱਖ ਕੌਮ ਨੂੰ ਤਲਵਾਰ ਜਿਹੜੀ ਆ ਉਠਾਉਣੀ ਜਿਹੜੀ ਆ, ਤਲਵਾਰ ਦੀ ਮੁੱਠੀ ਦੇ ਹੱਥ ਪਾਉਣਾ ਜਿਹੜਾ ਵਾ ਜਾਇਜ਼ ਹੋਵੇਗਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪਬਲਿਕ 'ਚ ਸਾਡੇ ਆਗੂਆਂ ਨਾਲ ਮੀਟਿੰਗਾਂ 'ਚ ਬੈਠ ਕੇ ਜੋ ਭਰੋਸੇ ਵਾਅਦੇ ਕੀਤੇ ਗਏ ਸਿੱਖ ਕੌਮ ਨਾਲ, ਜਦੋਂ ਦੇਸ਼ ਦੀ ਆਜ਼ਾਦੀ ਮਿਲੀ ਤੇ ਨਹਿਰੂ, ਪਟੇਲ ਹੋਣੀ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਜਿਹੜੇ ਆ ਬਣ ਗਏ, ਸਰਕਾਰਾਂ ਬਣ ਗਈਆਂ, ਤੇ ਉਹ ਸਿੱਖ ਕੌਮ ਵੱਲੋਂ ਉਹਨਾਂ ਦੀ ਜਿਹੜੀ ਆ ਪਿੱਠ ਫੇਰ ਲਈ, ਵਾਅਦਿਆਂ ਵੱਲੋਂ ਜਿਹੜੀ ਆ ਪਿੱਠ ਜਿਹੜੀ ਆ ਫੇਰ ਲਈ। ਸਿੱਖ ਕੌਮ ਨਾਲ ਬੇਈਮਾਨੀਆਂ ਦੀ, ਬੇਇਨਸਾਫੀਆਂ ਦੀ, ਜ਼ੁਲਮ ਦੀ ਦਾਸਤਾਨ ਹੌਲੀ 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 ਇਹ ਜਿਹੜੀ ਆ ਵੱਧਦੀ ਚਲੀ ਗਈ। ਜਿਵੇਂ ਕਿ ਸਿੱਖਾਂ ਨੂੰ 1948 ਦੇ ਵਿੱਚ ਉੱਤਰੀ ਭਾਰਤ 'ਚ ਖਿੱਤਾ ਤੇ ਕੀ ਦੇਣਾ ਸੀ, ਇਹ ਸਰਕੂਲਰ ਜਿਹੜਾ ਵਾ ਗ੍ਰਹਿ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਨੇ, ਇਹ ਚੋਰ, ਡਾਕੂ, ਧਾੜਵੀ, ਜਰਾਇਮ ਪੇਸ਼ਾ ਇਹ ਕੌਮ ਆ, ਇਹਨਾਂ ਤੇ ਜਿਹੜੀ ਆ ਸਖਤ ਨਿਗਾਹ ਜਿਹੜੀ ਆ ਰੱਖੀ ਜਾਏ। ਪਹਿਲੀ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜਾ ਵਾ ਸਿੱਖਾਂ ਨੂੰ ਤੋਹਫਾ ਜਿਹੜਾ ਵਾ ਇਹ ਸਰਕੂਲਰ ਰਾਹੀਂ ਜਿਹੜਾ ਵਾ ਮਿਲਦਾ।
ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਰਕੂਲਰ ਕੱਢਿਆ ਜਾਂਦਾ।
ਦੇਸ਼ ਆਜ਼ਾਦ ਹੋਣ ਤੋਂ ਬਾਅਦ 1948 ਦੀ ਗੱਲ। ਫਿਰ ਭਾਸ਼ਾ ਦੇ ਆਧਾਰ ਤੇ ਹਿੰਦੁਸਤਾਨ ਦੇ ਵਿੱਚ ਸਾਰੇ ਸੂਬੇ ਜਿਹੜੇ ਆ ਬਣਾਏ ਜਾਂਦੇ ਆ, ਪਰ ਸਿੱਖਾਂ ਦੀ ਜਿਹੜੀ ਆ ਪੰਜਾਬੀ ਭਾਸ਼ਾ ਹੋਣ ਦੇ ਬਾਵਜੂਦ ਪੰਜਾਬੀ ਸੂਬਾ ਨਹੀਂ ਬਣਾਇਆ ਗਿਆ। ਸਿੱਖਾਂ ਨੂੰ ਪੰਜਾਬੀ ਸੂਬਾ ਬਣਾਉਣ ਲਈ ਵੀ ਵੱਡੀਆਂ ਸ਼ਹਾਦਤਾਂ, ਮੋਰਚੇ ਲਾਉਣੇ ਪਏ, ਕੁਰਬਾਨੀਆਂ ਕਰਨੀਆਂ ਪਈਆਂ, ਜੇਲ੍ਹਾਂ ਭਰਨੀਆਂ ਪਈਆਂ। ਤੇ ਜੇ ਇਹ ਪੰਜਾਬੀ ਸੂਬਾ ਦਿੱਤਾ ਵੀ ਤੇ ਉਹ ਲੰਗੜਾ ਜਿਹੜਾ ਵਾ ਦਿੱਤਾ, ਉਹਦੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਜਿਹੜੇ ਆ ਪੰਜਾਬ ਨਾਲੋਂ ਬਾਹਰ ਰੱਖ ਲਏ ਗਏ। ਜਿਵੇਂ ਅੱਜ ਹਰਿਆਣੇ 'ਚ ਵੀ ਆ, ਗੰਗਾ ਨਗਰ ਵਾਲੇ ਰਾਜਸਥਾਨ ਦੇ ਵਿੱਚ, ਜਿੱਥੇ ਪੰਜਾਬੀ ਬੋਲਦੇ ਆ ਬਹੁਤ ਦੂਰ ਤੱਕ, ਉਹ ਵੀ ਪੰਜਾਬ ਨਾਲੋਂ ਤੋੜ ਕੇ ਤੇ ਜਿਹੜੇ ਆ ਵੱਖ ਕਰ ਲਏ ਗਏ। ਛੋਟੀ ਜਿਹੀ ਆਪਾਂ ਨੂੰ ਸੂਬੀ ਦੇ ਦਿੱਤੀ। ਜਦੋਂ ਇਹ ਕੜੀ ਦਰ ਕੜੀ ਜਿਹੜੀ ਆ ਤੁਰਦੀ ਗਈ ਬੇਇਨਸਾਫੀਆਂ ਦੀ, ਫਿਰ ਇਹਦੇ ਵਿੱਚ ਸਿੱਖਾਂ ਨੇ ਕੇਂਦਰ ਦੇ ਨਾਲ ਚੰਡੀਗੜ੍ਹ ਲੈਣ ਲਈ ਮੋਰਚੇ, ਪੰਜਾਬੀ ਸੂਬਾ ਲਾਉਣ ਲਈ ਪੰਜਾਬੀ ਸੂਬਾ ਲੈਣ ਲਈ ਮੋਰਚੇ, ਇਹ ਸੰਘਰਸ਼ਾਂ ਦੀ ਦਾਸਤਾਨ ਫਿਰ ਜਿਹੜੀ ਆ ਇਹ ਚੱਲਦੀ ਰਹੀ ਹੈ। ਮੈਂ ਗੱਲ ਸ਼ਾਰਟ 'ਚ ਕਰਾਂ ਕਿ ਇੰਦਰਾ ਗਾਂਧੀ ਨੇ ਦੇਸ਼ ਦੇ ਵਿੱਚ 1975 ਚ ਐਮਰਜੈਂਸੀ ਲਗਾ ਦਿੱਤੀ। ਉਸ ਵੇਲੇ ਸਿੱਖ ਕੌਮ ਨੂੰ ਇੰਦਰਾ ਗਾਂਧੀ ਨੇ ਕਿਹਾ ਨਹੀਂ ਸੀ ਕੁਛ ਵੀ, ਕਿਸੇ ਸਿੱਖ ਲੀਡਰ ਦੀ ਗ੍ਰਿਫਤਾਰੀ ਨਹੀਂ ਸੀ ਹੋਈ, ਇਹ ਵੀ ਇੱਕ ਸੱਚ ਹੈ। ਪਰ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਪ੍ਰਭਾਵ ਵਰਤ ਕੇ ਐਮਰਜੈਂਸੀ ਦੇ ਵਿਰੁੱਧ, ਜੇ ਮੈਂ ਕਹਿ ਦੇਵਾਂ ਕਿ ਜਨਸੰਘ ਨਾਲ ਯਾਰੀ ਨਿਭਾਉਣ ਲਈ ਆਪਣੀ, ਉਹਨਾਂ ਅਕਾਲ ਤਖਤ ਸਾਹਿਬ ਤੋਂ ਜਿਹੜਾ ਵਾ ਮੋਰਚਾ ਜਿਹੜਾ ਵਾ ਸਿੱਖ ਕੌਮ ਵੱਲੋਂ ਜਿਹੜਾ ਐਮਰਜੈਂਸੀ ਦੇ ਵਿਰੁੱਧ ਲਾ। ਚਲੋ ਉਹ ਮੋਰਚਾ ਬਹੁਤ ਸਫਲ ਹੋਇਆ, ਸਿੱਖਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਐਮਰਜੈਂਸੀ ਟੁੱਟੀ। ਪਰ ਇੰਦਰਾ ਗਾਂਧੀ ਨੂੰ ਇਹ ਗੱਲ ਹਮੇਸ਼ਾ ਰੜਕਦੀ ਰਹੀ ਕਿ ਮੈਂ ਦੇਸ਼ ਦੀ ਪਟਰਾਣੀ, ਮੇਰੇ ਸਾਹਮਣੇ ਹਿੰਦੁਸਤਾਨ 'ਚ ਬੋਲਦਾ ਕੋਈ ਨਹੀਂ, ਤੇ ਇੱਕ ਸਿੱਖ ਕੌਮ ਹੀ ਹੈ ਜਿਹਨਾਂ ਐਮਰਜੈਂਸੀ 'ਚ ਮੇਰਾ ਜਿਹੜਾ ਵਾ ਵਿਰੋਧ ਕੀਤਾ ਵਾ।
ਸਿੱਖਾਂ ਨੇ ਈਗੋ ਤੇ ਸੱਟ ਮਾਰੀ ਇੰਦਰਾ ਗਾਂਧੀ ਦੇ।
ਹਾਂ, ਸਭ ਤੋਂ ਵੱਡੀ ਗੱਲ ਇਹ ਸੀ ਕਿ ਮੇਰਾ ਜੇ ਕੋਈ ਰਾਹ ਰੋਕਿਆ, ਮੇਰਾ ਰਸਤਾ ਰੋਕਿਆ ਵਾ, ਮੇਰਾ ਹਕੂਮਤ ਦੀ ਹੁਕਮ ਅਦੂਲੀ ਕੀਤੀ ਆ, ਤੇ ਉਹ ਸਿੱਖ ਕੌਮ ਆ।
ਐਮਰਜੈਂਸੀ 'ਚ ਮੋਰਚਾ ਲਾਉਣ ਕਰਕੇ ਸਿੱਖ ਜਿਹੜੇ ਆ ਹਿੰਦੁਸਤਾਨ 'ਚ ਨਾਇਕ ਬਣ ਕੇ ਵੀ ਉੱਭਰੇ, ਕਿਉਂਕਿ ਬਾਕੀ ਕਿਸੇ ਨੇ ਮੋਰਚਾ ਲਾਇਆ ਨਹੀਂ, ਨਾ ਕਿਸੇ ਨੇ ਸੰਘਰਸ਼ ਕੀਤਾ। ਹਿੰਦੁਸਤਾਨ 'ਚ ਜਿਹੜਾ ਵਾ ਉਹ ਵੇਲੇ ਮੋਰਚਾ ਵੀ ਸਿੱਖ ਕੌਮ ਨੇ ਲਾਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਹਿੰਦੁਸਤਾਨ ਦੀ ਜਿਹੜੀ ਆਪੋਜੀਸ਼ਨ ਦੇ ਸਾਰੇ ਲੀਡਰ ਸੀ ਉਹਨਾਂ ਨੂੰ ਹਰਿਆ ਵੀ 19 ਮਹੀਨਿਆਂ ਬਾਅਦ ਜਿਹੜਾ ਵਾ ਜੇਲ੍ਹਾਂ 'ਚੋਂ ਜਿਹੜਾ ਵਾ ਕਰਵਾਇਆ, ਐਮਰਜੈਂਸੀ ਟੁੱਟੀ, ਉਹਦਾ ਸਿਹਰਾ ਵੀ ਜਿਹੜਾ ਵਾ ਸਿੱਖ ਕੌਮ ਨੂੰ। ਪਰ ਇੱਕ ਗੱਲ ਮੈਂ ਇੱਥੇ ਖਾਸ ਕਰਕੇ ਕਹਿਣੀ ਚਾਹੁੰਦਾ, ਜੇਕਰ ਇੰਦਰਾ ਗਾਂਧੀ ਦੀ ਐਮਰਜੈਂਸੀ ਦਾ ਵਿਰੋਧ ਪ੍ਰਕਾਸ਼ ਸਿੰਘ ਬਾਦਲ ਨਾ ਕਰਦਾ, ਅਕਾਲ ਤਖਤ ਸਾਹਿਬ ਤੋਂ ਮੋਰਚਾ ਨਾ ਲਾਉਂਦਾ, ਤੇ ਹੋ ਸਕਦਾ ਹਾਲਾਤ ਕੁਛ ਦੇ ਕੁਛ ਹੋਰ ਹੀ ਹੁੰਦੇ।
Operation Blue Star ਨਾ ਹੁੰਦਾ,
ਕੁਛ ਨਾ ਕੁਛ ਹੋਰ ਹੀ ਹਾਲਾਤ ਹੁੰਦੇ, ਕਿਉਂਕਿ ਉਹਨੂੰ ਇੱਕੋ ਹੀ ਗੱਲ ਸੀ, ਮੈਂ ਜਿਵੇਂ ਗੱਲ ਕੀਤੀ ਆ ਕਿ ਇਕੱਲੀ ਗੱਲ ਸੰਤ ਜਰਨੈਲ ਸਿੰਘ ਜੋੜ ਕੇ ਨਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨਾਲ ਜੋੜ ਕੇ ਨਾ ਵੇਖਿਆ ਜਾਵੇ ਬਲੂ ਸਟਾਰ, ਇਹ ਸਿੱਖ ਕੌਮ ਨਾਲ ਹੀ ਦੁਸ਼ਮਣੀ ਸੀ, ਇਕੱਲੀ ਸੰਤ ਜਰਨੈਲ ਸਿੰਘ ਨਾਲ ਨਹੀਂ, ਸਮੁੱਚੀ ਸਿੱਖ ਕੌਮ ਨਾਲ ਹੀ ਦੁਸ਼ਮਣੀ ਸੀ। ਜਿਵੇਂ ਵਾਅਦਿਆਂ ਤੋਂ ਭੱਜਣਾ, ਪੰਜਾਬੀ ਸੂਬਾ ਨਾ ਦੇਣਾ, ਐਮਰਜੈਂਸੀ 'ਚ ਸਿੱਖਾਂ ਦਾ ਮੋਰਚਾ ਲਾਉਣਾ, ਉਹਦੀਆਂ ਅੱਖਾਂ 'ਚ ਰੜਕਣਾ, ਇਹ ਸਾਰੀਆਂ ਗੱਲ ਸਿੱਖ ਕੌਮ ਜਿਹੜੀ ਆ ਇੱਕ ਦੁਸ਼ਮਣ ਬਣ ਗਈ ਇੰਦਰਾ ਗਾਂਧੀ ਦੀ, ਉਹਦੀ ਇੰਦਰਾ ਗਾਂਧੀ ਦੀ ਨਜ਼ਰ ਦੇ ਵਿੱਚ। ਉਹਨੇ ਸਿੱਖਾਂ ਨੂੰ ਸਬਕ ਸਿਖਾਉਣ ਲਈ ਉਦੋਂ ਤੋਂ ਹੀ ਗੋਂਦਾ ਗੋਦੜੀਆਂ ਜਿਹੜੀਆਂ ਨੇ ਸ਼ੁਰੂ ਕਰਤੀਆਂ ਸੀ। ਇਹਦੇ ਵਿੱਚ ਮੈਂ ਹੋਰ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇਤਿਹਾਸਕ ਗੱਲਾਂ ਨੇ ਕਿ ਜਦੋਂ ਐਮਰਜੈਂਸੀ ਦਾ ਮੋਰਚਾ ਲੱਗਾ ਤਾਂ ਉਸ ਵੇਲੇ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਐਮਰਜੈਂਸੀ ਦੇ ਵਿਰੁੱਧ 36 ਪੰਜਾਬ ਦੇ ਵਿੱਚ ਜਿਹੜੇ ਆ ਸ਼ਾਂਤਮਈ ਜਿਹੜੇ ਆ ਨਗਰ ਕੀਰਤਨ ਕੱਢੇ। ਕਈ ਸਾਡੇ ਵੀਰ ਉਹਨੂੰ ਜਲੂਸ ਵੀ ਕਹਿ ਦਿੰਦੇ ਆ, ਪਰ ਆਪਾਂ ਸ਼ਬਦ ਉਹਨੂੰ ਨਗਰ ਕੀਰਤਨਾਂ ਦਾ ਦਿੰਦੇ ਆ ਵੀ 36 ਨਗਰ ਕੀਰਤਨ ਪੰਜਾਬ 'ਚ ਕੱਢੇ ਸੀ ਤੇ 37 ਨਗਰ ਕੀਰਤਨ ਜਿਹੜਾ ਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਸੀ, ਤੇ ਉਹ ਜਾ ਕੇ ਦਿੱਲੀ ਸਮਾਪਤ ਹੋਇਆ ਸੀ ਤੇ ਦਿੱਲੀ ਕੱਢਿਆ ਸੀ। ਤੇ ਉਸ ਸਮਾਗਮ ਦੇ ਵਿੱਚ ਦਿੱਲੀ ਦੇ ਸਿੱਖਾਂ ਨੇ ਇੰਦਰਾ ਗਾਂਧੀ ਨੂੰ ਵੀ ਕਿਤੇ ਇਨਵਾਈਟ ਕਰ ਲਿਆ ਸੀ। ਜਦੋਂ ਇੰਦਰਾ ਗਾਂਧੀ ਉਸ ਸਟੇਜ 'ਚ, ਉਸ ਪੰਡਾਲ ਦੇ ਵਿੱਚ ਆਉਂਦੀ ਆ, ਤਾਂ ਸਾਡੇ ਜਿਹੜੇ ਸਿੱਖ ਆਗੂ ਨੇ, ਜਿਵੇਂ ਇਹਨਾਂ ਨੂੰ ਚਾਪਲੂਸੀ ਕਰਨ ਦੀ ਆਦਤ ਹੁੰਦੀ ਆ ਲੀਡਰਾਂ ਨੂੰ, ਇਹ ਸਟੇਜ ਤੋਂ ਉਤਰ ਕੇ ਭੱਜ ਕੇ ਇੰਦਰਾ ਗਾਂਧੀ ਦੀ ਸਵਾਗਤ ਕਰਨ ਲਈ ਜਿਹੜਾ ਵਾ ਸਟੇਜ ਤੋਂ ਥੱਲੇ ਜਿਹੜੀ ਆ ਗਏ। ਇਹ ਗੱਲ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਪਸੰਦ ਨਹੀਂ ਆਈ। ਉਹਨਾਂ ਸਟੇਜ ਤੋਂ ਹੀ ਇਹ ਗੱਲ ਕਹੀ ਕਿ ਇੰਦਰਾ ਗਾਂਧੀ ਜਿੰਨੇ ਇਹਦੇ ਰੋਮ ਤੇ ਸਰੀਰ ਤੇ ਰੋਮ ਨੇ, ਇੰਨੀ ਵਾਰ ਵੀ ਜਨਮ ਲੈ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੰਨਵਾਦ ਕਰੇ ਨੰਗੇ ਪੈਰੀ ਆ ਕੇ,
ਹੂੰ ਹੂੰ ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਦੇਣ ਨਹੀਂ ਦਿੱਲੀ ਦਾ ਤਖਤ ਕਦੇ ਜਿਹੜਾ ਵਾ ਦੇ ਸਕਦਾ।
ਹੂੰ
ਪਹਿਲੀ ਗੱਲ ਆ, ਉਸ ਵੇਲੇ ਦਮਦਮੀ ਟਕਸਾਲ ਇੰਦਰਾ ਗਾਂਧੀ ਨੂੰ ਇਸ ਗੱਲ 'ਚ ਹੀ ਰੜਕਣ ਲੱਗ ਪਈ ਵੀ ਇਹ ਕਿਹੜਾ ਸੰਤ ਆ, ਇਹ ਕਿਹੜਾ ਆਗੂ ਆ ਜਿਹੜਾ ਮੇਰੇ ਸਵਾਗਤ ਕੀਤੇ ਜਾਣ ਨੂੰ ਜਿਹੜਾ ਵਾ ਕਟਾਸ਼ ਕਰ ਰਿਹਾ,
ਹੂੰ ਹੂੰ ਦੇਸ਼ ਦੀ ਪ੍ਰਧਾਨ ਮੰਤਰੀ ਦੇ ਉੱਤੇ,
ਦੇਸ਼ ਦੀ ਪ੍ਰਧਾਨ ਮੰਤਰੀ ਦੀ ਬੇਇੱਜ਼ਤੀ ਕਰ ਰਿਹਾ ਸਪਸ਼ਟ ਸ਼ਬਦਾਂ ਦੇ ਵਿੱਚ।
ਹੂੰ ਹੂੰ
ਤੇ ਉਸ ਵੇਲੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਗੂਆਂ ਦੀ ਵੀ ਝਾੜ ਝੰਬ ਬੜੀ ਕੀਤੀ ਸੀ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਛੱਡ ਕੇ ਤੇ ਕਿਸੇ ਇੱਕ ਔਰਤ ਦਾ ਜਾਂ ਦੇਸ਼ ਦੀ ਪ੍ਰਧਾਨ ਮੰਤਰੀ ਦੇ ਜਾ ਕੇ ਸਵਾਗਤ ਕਰੋ, ਇਹ ਸ਼ੋਭਾ ਨਹੀਂ ਦਿੰਦਾ, ਇਹ ਬੇਅਦਬੀ ਆ ਗੁਰੂ ਗ੍ਰੰਥ ਸਾਹਿਬ ਜੀ ਦੀ।
ਹੂੰ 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 ਹੂੰ
ਉਹਨਾਂ ਝਾੜ ਝੰਬ ਵੀ ਕੀਤੀ। ਫਿਰ ਇੱਕ ਮੌਕਾ ਸਟੇਜ ਤੇ ਇਹ ਜਿਹਾ ਵੀ ਆਇਆ
ਹੂੰ
ਕਿ ਜਦੋਂ ਇੰਦਰਾ ਗਾਂਧੀ ਨੇ ਇਹ ਗੱਲ ਕਹੀ, ਇਹ ਇੱਕ ਆਗੂ ਨੇ ਗੱਲ ਕਹੀ ਕਿ ਇੰਦਰਾ ਗਾਂਧੀ ਨੇ ਬੜਾ ਵੱਡਾ ਪਰਉਪਕਾਰ ਕੀਤਾ ਵਾ ਆਪਣੇ ਬੇਟੇ ਦਾ ਰਿਸ਼ਤਾ ਸਿੱਖਾਂ ਦੇ ਘਰ ਕਰਕੇ।
ਹੂੰ ਹੂੰ
ਤਾਂ ਉਸ ਵੇਲੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਦੋਂ ਉਹਨਾਂ ਨੂੰ ਸਟੇਜ ਤੋਂ ਟਾਈਮ ਮਿਲਿਆ ਤਾਂ ਉਹਨਾਂ ਇਸ ਗੱਲ ਦੀ ਵੀ ਕੰਡੈਮ ਕੀਤਾ ਵੀ ਸਿੱਖ ਜਿਹੜੇ ਰਿਸ਼ਤੇ ਆ ਧੀਆਂ ਦੇ ਡੋਲੇ ਦੇ ਕੇ ਨਹੀਂ ਆ,
ਹੂੰ ਹੂੰ
ਰਾਜ ਭਾਗ ਧੀਆਂ ਦੇ ਡੋਲੇ ਦੇ ਕੇ ਨਹੀਂ ਆ ਲੈਂਦੇ।
ਹੂੰ
ਇਹ ਰਵਾਇਤ ਜਿਹੜੀ ਆ ਰਾਜਪੂਤਾਂ 'ਚ ਰਹੀ ਹੈ।
ਹੂੰ
ਸਿੱਖ ਰਾਜ ਭਾਗ ਜਦੋਂ ਵੀ ਲੈਂਦੇ ਆ, ਇਹ ਤਲਵਾਰ ਦੇ ਜ਼ੋਰ ਨਾਲ ਲੈਂਦੇ ਆ।
ਹੂੰ
ਸੋ ਇਹ ਗੱਲ ਜਿਹੜੀ ਆ ਉਹਨਾਂ ਇਹ ਵੀ ਗੱਲ ਜਿਹੜੀ ਆ ਕੰਡੈਮ ਕੀਤੀ।
ਈਗੋ ਤੇ ਈਗੋ ਤੇ ਸੱਟ ਮਾਰਦੇ ਰਹੇ ਲਗਾਤਾਰ।
ਹਾਂ, ਈਗੋ ਤਾਂ ਈਗੋ ਜਿਹੜੀ ਆ ਲਗਾਤਾਰ।
ਹੂੰ
ਉਸ ਵੇਲੇ ਹੀ ਜਿਹੜੀ ਦਮਦਮੀ ਟਕਸਾਲ ਹੈ ਇੰਦਰਾ ਗਾਂਧੀ ਦੇ ਦਿਮਾਗ ਦੇ ਵਿੱਚ ਇੱਕ ਜ਼ਹਿਰ ਘੁਲਣਾ ਸ਼ੁਰੂ ਹੋ ਗਿਆ ਵੀ ਇਹ ਸਿੱਖਾਂ ਦੇ ਵਿੱਚ ਕਿਹੜੀ ਇੱਕ ਸੰਸਥਾ ਵਾ ਜਿਹੜੀ ਮੈਨੂੰ ਸਿੱਧਾ ਚੈਲੰਜ ਕਰ ਰਹੀ ਹੈ।
ਹੂੰ
ਮੇਰੀ ਐਮਰਜੈਂਸੀ ਨੂੰ ਚੈਲੰਜ ਕੀਤਾ, ਫਿਰ ਮੇਰੇ ਮੂੰਹ ਤੇ ਬੈਠ ਕੇ ਜਿਹੜਾ ਵਾ ਮੇਰੀ ਬੇਇੱਜ਼ਤੀ ਕੀਤੀ ਆ, ਤੇ ਇਹਦੋਂ ਵੱਡੀ ਹੋਰ ਬੇਇੱਜ਼ਤੀ ਮੇਰੀ ਜਿਹੜੀ ਆ ਕੀ ਹੋ ਸਕਦੀ।
ਮੇਰੀ ਬੇਇੱਜ਼ਤੀ ਕੀਤੀ। ਹੂੰ
ਚਲੋ ਐਮਰਜੈਂਸੀ ਟੁੱਟੀ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਵਾ ਜਲੰਧਰ ਨਕੋਦਰ ਦੇ ਲਾਗੇ ਐਕਸੀਡੈਂਟ ਹੋ ਜਾਂਦਾ ਵਾ, ਉਹ ਸਰੀਰਕ ਤੌਰ ਤੇ ਜਿਹੜਾ ਵਾ ਚੜ੍ਹਾਈ ਕਰ ਜਾਂਦੇ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਜਿਹੜੇ ਆ 14ਵੇਂ ਮੁਖੀ ਜਿਹੜੇ ਆ ਬਣਦੇ ਆ।
ਹੂੰ ਹੂੰ ਹੂੰ
ਇੱਥੇ ਮੈਂ ਇਹ ਵੀ ਗੱਲ ਦਾ ਖਾਸ ਕਰਕੇ ਜ਼ਿਕਰ ਕਰਨਾ ਚਾਹੁੰਦਾ ਵਾਂ ਕਿ ਜਿਸ ਦਿਨ ਦਸਤਾਰਬੰਦੀ ਹੋਈ ਆ, ਸਮੁੱਚੀ ਅਕਾਲੀ ਲੀਡਰਸ਼ਿਪ ਉੱਥੇ ਸੀ
ਹੂੰ ਹੂੰ
ਤੇ ਪੰਜਾਬ ਦਾ ਮੁੱਖ ਮੰਤਰੀ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ।
ਹੂੰ
ਉਹ ਵੀ ਸਟੇਜ ਤੇ ਹਾਜ਼ਰ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ
ਹੂੰ
ਇਹ ਗੱਲ ਕਹੀ ਕਿ ਸੰਤ ਜੀ, ਪੰਜਾਬ ਸਰਕਾਰ ਤੁਹਾਡੇ ਨਾਲ ਆ, ਕੋਈ ਵੀ ਤੁਸੀਂ ਸੰਤਾਂ ਦੀ ਯਾਦ ਦੇ ਵਿੱਚ ਕੋਈ ਯਾਦਗਾਰ ਬਣਾਉਣੀ ਹੋਵੇ ਕੋਈ, ਤੇ ਸਰਕਾਰ ਨੂੰ ਤੁਸੀਂ ਜਿਹੜਾ ਇਸ ਸੇਵਾ ਦਾ ਜਿਹੜਾ ਵਾ ਮੌਕਾ ਦਿਓ।
ਹੂੰ ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਵੱਲੋਂ ਆਫਰ ਕੀਤੀ।
ਹੂੰ
ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਸ ਵੇਲੇ ਪਹਿਲੇ ਦਿਨ ਤੇ ਪਹਿਲੀ ਸਪੀਚ ਦੇ ਵਿੱਚ
ਹੂੰ ਹੂੰ
ਸਭ ਤੋਂ ਵਿਲੱਖਣ ਗੱਲ ਇਹ ਸੀ ਵੀ ਜਿਹੜੇ ਮੇਨ ਪਤਵੰਤੇ ਲੀਡਰ ਸਟੇਜ ਤੇ ਬੈਠੇ ਸੀ, ਬਗੈਰ ਕਿਸੇ ਕਾਗਜ਼ ਤੇ ਨਾਂ ਲਿਖੇ ਆ, ਉਹਨਾਂ ਕੱਲੇ ਕੱਲੇ ਲੀਡਰ ਦਾ ਨਾਂ ਲੈ ਕੇ ਜਿਹੜਾ ਵਾ ਸਤਿਕਾਰ ਕੀਤਾ।
ਹੂੰ
ਸਤਿਕਾਰ ਇੰਨੀ ਉਹਨਾਂ ਦੀ ਜਿਹੜੀ ਆ ਯਾਦ ਸ਼ਕਤੀ ਜਿਹੜੀ ਆ ਕਿ ਕੱਲੇ ਕੱਲੇ ਸੰਗਤ ਦਾ ਜਿੱਥੇ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਕੀਤਾ, ਸਾਰਿਆਂ ਦਾ ਕੀਤਾ ਉਹਨਾਂ ਨੇ, ਉੱਥੇ ਕੱਲੇ ਕੱਲੇ ਜਿਹੜੇ ਮੇਨ ਆਗੂ ਆਏ ਸੀ ਉਹਨਾਂ ਦਾ ਵੀ ਨਾਂ ਲੈ ਕੇ ਉਹਨਾਂ ਦਾ ਜਿਹੜਾ ਸਤਿਕਾਰ ਕੀਤਾ।
ਹੂੰ ਹੂੰ ਹੂੰ
ਫਿਰ ਉਹਨਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜ਼ਿਕਰ ਕੀਤਾ ਵੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹ ਗੱਲ ਕਹਿ ਕੇ ਗਏ ਆ ਵੀ ਤੁਸੀਂ ਸਾਨੂੰ ਕੋਈ ਸੇਵਾ ਦਾ ਮੌਕਾ ਦਿਓ, ਕੋਈ ਯਾਦਗਾਰ ਬਣਾਉਣੀ ਹੋਵੇ।
ਹੂੰ ਹੂੰ
ਉਹਨਾਂ ਕਿਹਾ ਵੀ ਦਮਦਮੀ ਟਕਸਾਲ ਕੋਈ ਭਿਖਾਰੀਆਂ ਦੀ ਜਥੇਬੰਦੀ ਨਹੀਂ ਹੈ, ਇਹ ਦਸ਼ਮੇਸ਼ ਪਿਤਾ ਵੱਲੋਂ ਵਰਸੋਈ ਹੋਈ ਜਥੇਬੰਦੀ ਹੈ।
ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੈਂ ਗੱਲ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਇਹਨਾਂ ਨੂੰ ਪੰਜਾਬ ਸਰਕਾਰ ਨੂੰ, ਬਾਦਲ ਸਾਹਿਬ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੇ ਉਹ ਸਾਨੂੰ ਦੱਸਿਓ, ਅਸੀਂ ਉਹ ਜਿਹੜੀ ਆ
ਹੂੰ। ਇਹ ਗੱਲ ਸੰਤ Jarnail Singh Bhindranwale ਪ੍ਰਕਾਸ਼ ਸਿੰਘ ਬਾਦਲ ਨੂੰ ਕਹੀ।
ਭਿੰਡਰਾਂਵਾਲੇ ਨੇ ਪਹਿਲੇ ਦਿਨ ਦਸਤਾਰਬੰਦੀ ਵਾਲੇ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਖੜਕੰਤੀ ਕਰਵਾਤੀ ਉਹਨਾਂ ਦੀ।
ਹੂੰ
ਇਹ ਦਮਦਮੀ ਟਕਸਾਲ ਕਿਸੇ ਦੇ ਰਹਿਮੋ ਕਰਮ ਤੇ ਨਹੀਂ ਹੈ, ਇਹ ਆਪਣੇ ਫੈਸਲੇ ਲੈਣੇ ਜਾਣਦੀ ਆ, ਆਪਣੇ ਸਾਰੀਆਂ ਯਾਦਗਾਰਾਂ ਬਣਾਉਣੀਆਂ ਜਾਣਦੀ ਆ।
ਹੂੰ
ਸੋ ਉਸ ਦਿਨ ਹੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਇੱਕ ਅਣ ਐਲਾਨੀ ਜਿਹੜੀ ਆ ਦੂਰੀ ਜਿਹੜੀ ਆ ਉਸ ਦਿਨ ਹੀ ਜਿਹੜੀ ਆ ਬਣ ਗਈ ਸੀ,
ਹੂੰ ਹੂੰ ਹੂੰ
ਕਿਉਂਕਿ ਉਹ ਵੀ ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੇ ਵੀ ਆਪਣੀ ਬੇਇੱਜ਼ਤੀ ਸਮਝਣੀ ਸੀ ਵੀ ਠੀਕ ਹੈ ਕਿ ਨਹੀਂ ਗੱਲ ਜਿਹੜੀ।
ਹੂੰ ਬਿਲਕੁਲ। ਹੂੰ
ਸੋ ਫਿਰ 1978 ਦਾ ਕਾਂਡ ਹੋ ਜਾਂਦਾ। 13 ਅਪ੍ਰੈਲ 1978 ਨੂੰ ਨਿਰੰਕਾਰੀ ਕਾਂਡ ਹੋ ਜਾਂਦਾ, ਜਿੱਥੇ ਗੁਰਬਚਨ ਸਿੰਘ ਨਿਰੰਕਧਾਰੀ।
ਨਿਰੰਕਾਰੀ ਕਾਂਡ।
13 ਅਪ੍ਰੈਲ ਦਾ ਸਾਰਿਆਂ ਨੂੰ ਪਤਾ ਵਾ ਕਿ 1978 ਨੂੰ ਇੱਕ ਸਾਕਾ ਹੋਇਆ, ਪਰ 12 ਅਪ੍ਰੈਲ ਇੱਕ ਦਿਨ ਪਹਿਲਾਂ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਉਸ ਦਿਨ ਕੀ ਹੋਇਆ। ਉਸ ਦਿਨ ਗੁਰਬਚਨ ਸਿੰਘ ਨਿਰੰਕਾਰੀ ਨੇ ਅੰਮ੍ਰਿਤਸਰ ਦੀਆਂ ਸੜਕਾਂ ਤੇ ਬਾਜ਼ਾਰਾਂ 'ਚ ਇੱਕ ਓਪਨ ਟਰੱਕ 'ਚ ਬੈਠ ਕੇ, ਗੁਰੂ ਗ੍ਰੰਥ ਸਾਹਿਬ ਥੱਲੇ ਹੀ, ਉਹ ਤੇ ਉਹਦੀ ਘਰ ਵਾਲੀ ਕੁਰਸੀਆਂ ਤੇ ਬੈਠੇ ਸੀ, ਮਗਰ ਉਹਦੇ ਤੇ ਚੌਰ ਹੋ ਰਿਹਾ ਸੀ। ਤੇ ਇਹ ਸਿੱਖ ਕੌਮ ਨੂੰ ਇੱਕ ਸਿੱਧਾ ਚੈਲੰਜ ਹੀ ਸਿੱਖਾਂ ਦੇ ਮੱਕੇ ਦੇ
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ।
ਘੋਰ ਜਿਹੜਾ ਵਾ ਅਪਮਾਨ। ਤੇ ਸੰਤ ਉਸ ਵੇਲੇ ਜਿਹੜੀ ਆ ਕਥਾ ਕਰ ਰਹੇ ਸੀ ਫਿਰੋਜ਼ਪੁਰ ਦੇ ਵਿੱਚ ਕਿਸੇ ਪਿੰਡ 'ਚ। ਜਦੋਂ ਉਹਨਾਂ ਨੂੰ ਪਤਾ ਲੱਗਦਾ ਇਸ ਘਟਨਾ ਦਾ, ਤੇ ਉਹ ਆਪਣੇ ਸਾਰੇ ਪ੍ਰੋਗਰਾਮ ਰੱਦ ਕਰਕੇ ਤੇ ਅੰਮ੍ਰਿਤਸਰ ਪਹੁੰਚਦੇ ਆ। ਅੰਮ੍ਰਿਤਸਰ ਆਣ ਕੇ ਗੁਰੂ ਰਾਮਦਾਸ ਸਰਾਂ 'ਚ ਰਹਿੰਦੇ ਆ। ਇੱਥੇ ਹੀ ਉਸ ਵੇਲੇ ਜਿਹੜਾ ਵਾ ਅਖੰਡ ਕੀਰਤਨੀ ਜਥਾ ਭਾਈ ਫੌਜਾ ਸਿੰਘ ਹੋਣੀ, ਉਹ ਵੀ ਸਾਰੇ ਇੱਥੇ ਹੀ ਠਹਿਰੇ ਹੋਏ ਸੀ। ਰਾਤ ਗੁਰਮਤਾ ਹੁੰਦਾ ਵਾ ਵੀ ਸਵੇਰੇ ਇਹਨਾਂ ਨੇ ਫੇਰ ਇੱਕ ਸਮਾਗਮ ਕਰਨਾ ਨਿਰੰਕਾਰੀਆਂ ਦਾ, ਉਹਨਾਂ ਨੂੰ ਕਿਵੇਂ ਰੋਕੀਏ, ਕੀ ਗੱਲ। ਦੂਸਰੇ ਪਾਸੇ ਪਤਾ ਚੱਲਦਾ ਵਾ ਕਿ ਮੰਜੀ ਸਾਹਿਬ ਦੀ ਸਟੇਜ ਦੇ ਉੱਤੇ ਅਕਾਲੀ ਲੀਡਰਸ਼ਿਪ ਵੀ ਜਿਹੜਾ ਵਾ ਆਪਣਾ ਇੱਕ ਸਮਾਗਮ ਕਰ ਰਹੀ ਹੈ। ਉਹਦੇ ਵਿੱਚ ਇਹ ਸੀ ਵੀ ਉੱਥੇ ਅਕਾਲੀ ਵਜ਼ੀਰ ਵੀ ਆਉਣਗੇ ਤੇ ਇਹਨਾਂ ਨੂੰ ਕਹਿ ਕੇ ਤੇ ਆਪਾਂ ਜਿਹੜਾ ਵਾ ਉਹ ਸਮਾਗਮ ਰੁਕਵਾ ਲਾਂਗੇ। ਸੋ ਇਸੇ ਤਰ੍ਹਾਂ ਹੀ ਹੋਇਆ, ਮੰਜੀ ਸਾਹਿਬ ਦੀ ਸਟੇਜ ਤੇ 13 ਅਪ੍ਰੈਲ ਨੂੰ ਉਹ ਵੇਲੇ ਦਾ ਕੈਬਨਿਟ ਵਜ਼ੀਰ ਮਾਲ ਮੰਤਰੀ ਜੀਵਨ ਸਿੰਘ ਉਮਰਾ ਨੰਗਲ ਉਹ ਸਟੇਜ ਤੇ ਹਾਜ਼ਰ ਸੀ। ਸੰਤਾਂ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਸਰਕਾਰ ਆ ਤੇ ਤੁਸੀਂ ਵਜ਼ੀਰ ਹੋ ਤੇ ਸਮਾਗਮ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਕੱਲ੍ਹ ਵੀ ਬੇਅਦਬੀ ਕੀਤੀ ਆ ਤੇ ਅੱਜ ਇਹ ਸਮਾਗਮ ਕਰ ਰਹੇ ਆ ਤੇ ਇਹਨੂੰ ਤੁਸੀਂ ਰੋਕੋ। ਜੀਵਨ ਸਿੰਘ ਉਮਰਾ ਨੰਗਲ ਨੇ ਕਿਹਾ, ਜੀ ਮੇਥੋਂ ਕੋਈ ਪਟਵਾਰੀ ਬਦਲਾਉਣਾ ਤੇ ਉਹ ਮੈਂ ਬਦਲ ਸਕਦਾ, ਇਹ ਕੰਮ ਮੈਂ ਨਹੀਂ ਕਰ ਸਕਦਾ, ਇਹ ਮੈਂ ਰੁਕਵਾ ਨਹੀਂ ਸਕਦਾ। ਇੱਥੇ ਗੱਲ ਮੈਂ ਵੀ ਕਹਿਣਾ ਕਿ ਜੇ ਜੀਵਨ ਸਿੰਘ ਉਮਰਾ ਨੰਗਲ ਦੇ ਵਿੱਚ ਸਿੱਖੀ ਦੀ ਕੋਈ ਚਿਣਗ ਹੁੰਦੀ, ਕੋਈ ਜ਼ਮੀਰ ਹੁੰਦੀ, ਤੇ ਉਸ ਵੇਲੇ ਸਿੱਖਾਂ ਦੇ ਸੈਂਟੀਮੈਂਟਲ, ਸਿੱਖਾਂ ਦੀਆਂ ਭਾਵਨਾਵਾਂ, ਉਸ ਵੇਲੇ ਦੇ ਹਾਲਾਤਾਂ ਨੂੰ ਭਾਵ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਗਰਸ ਕੇ ਕਹਿ ਸਕਦਾ ਸੀ ਵੀ ਇਹ ਪ੍ਰੋਗਰਾਮ ਕੈਂਸਲ ਕਰਾਓ ਜੀ, ਇੱਥੇ ਹਾਲਾਤ ਖਰਾਬ ਹੋ ਜਾਣੇ ਆ ਤੇ ਇੱਥੇ ਗੜਬੜ ਹੋ ਸਕਦੀ ਆ।
ਉਸ ਵੇਲੇ ਤਾਂ ਚਰਚਾ ਇਹ ਵੀ ਆਈ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੀ ਗੱਡੀ 'ਚ ਬਹਿ ਕੇ ਗੁਰਬਚਨ ਸਿੰਘ ਫਰਾਰ ਹੋਇਆ ਸੀ।
ਉਹ ਬਾਅਦ ਦੀ ਗੱਲ ਹੈ ਜੀ, ਉਹ ਬਾਅਦ ਦੀ ਗੱਲ। ਪਰ ਸਰਦਾਰ ਜੀਵਨ ਸਿੰਘ ਉਮਰਾ ਨੰਗਲ ਨੇ ਜੋ ਉਸ ਵੇਲੇ ਦਾ ਉਹਦਾ ਬਣਦਾ ਰੋਲ ਸੀ, ਉਹਨੇ ਰੋਲ ਨਹੀਂ ਨਿਭਾਇਆ, ਉਹ ਕੁਤਾਹੀ ਕੀਤੀ।
ਤੇ ਜਿਸ ਕਰਕੇ ਮੁੜ ਕੇ ਜਿਹੜਾ ਵਾ ਇਹ ਕਾਂਡ ਜਿਹੜਾ 1978 ਸ਼ਾਂਤਮਈ ਤੌਰ ਤੇ ਦਮਦਮੀ ਟਕਸਾਲ ਅਖੰਡ ਕੀਰਤਨੀ ਜਥੇ ਦੇ ਫੈਡਰੇਸ਼ਨ ਦੇ ਸਿੰਘ ਜਿਹੜੇ ਆ ਗਏ ਉੱਥੇ, ਉਹ ਸਾਰਿਆਂ ਨੂੰ ਪਤਾ ਵਾ ਵੀ ਕਿਸ ਤਰ੍ਹਾਂ ਉਹ ਜਿਹੜਾ ਵਾ ਨਿਰੰਕਾਰੀਆਂ ਨੇ ਜਿਹੜੇ ਗੁੰਡੇ ਲਿਆਂਦੇ ਸੀ, ਬਦਮਾਸ਼ ਲਿਆਂਦੇ ਸੀ, ਪੁਲਿਸ ਵੀ ਉਹਨਾਂ ਦੇ ਨਾਲ ਸੀ, ਉਹਨਾਂ ਨੇ 13 ਸਿੰਘ ਸ਼ਹੀਦ ਕੀਤੇ, 80 ਦੇ ਕਰੀਬ ਜਿਹੜੇ ਆ ਸਿੰਘ ਫੱਟੜ ਹੋਏ ਸੀ। ਸੋ ਇਹ ਜਿਹੜਾ ਵਾ ਇੱਕ ਲੰਬੀ ਦਾਸਤਾਨ ਆ ਬਲੂ ਸਟਾਰ ਦੀ ਬੈਕਗਰਾਉਂਡ ਦੇ ਮਗਰਲੇ ਪਾਸੇ ਵੀ ਪੰਜਾਬ ਦਾ ਮੁੱਖ ਮੰਤਰੀ ਅਕਾਲੀ ਹੋਵੇ, ਮੌਕੇ ਦਾ ਵਜ਼ੀਰ ਅੰਮ੍ਰਿਤਸਰ 'ਚ ਹੋਵੇ ਤੇ ਨਿਰੰਕਾਰੀ ਸਮਾਗਮ ਕਰ ਜਾਣ, ਇਹ ਸਿੱਖ ਕੌਮ ਨੂੰ ਸਿੱਧਾ ਇੱਕ ਚੈਲੰਜ ਸੀ। ਪਰ ਜਿੱਦਾਂ ਆਂਦੇ ਆ ਨਾ ਵੀ ਜਦੋਂ ਕੁੱਤੀ ਚੋਰਾਂ ਨਾਲ ਰਲੀ ਹੋਵੇ ਉੱਥੇ ਕੀਤਾ ਕੀ ਜਾਵੇ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਸਰਕਾਰ ਪਰਮਿਸ਼ਨ ਹੀ ਨਾ ਦਿੰਦੀ ਨਿਰੰਕਾਰੀਆਂ ਨੂੰ ਤੇ ਇਹ ਟਕਰਾਅ ਹੀ ਨਹੀਂ ਸੀ ਹੋਣਾ। ਜੇ ਪਰਮਿਸ਼ਨ ਦੇ ਦਿੱਤੀ ਸੀ ਤੇ ਉਮਰਾ ਨੰਗਲ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਤਗੜਾ ਹੋ ਕੇ ਕਹਿੰਦਾ ਵੀ ਇਹ ਹਾਲਾਤ ਖਰਾਬ ਹੋ ਜਾਣੇ ਆ ਤੇ ਇਹ ਸਮਾਗਮ ਜਿਹੜਾ ਵਾ ਰੁਕਵਾਇਆ ਜਾ ਸਕਦਾ, ਇਹ ਖੂਨੀ ਟਕਰਾਅ ਜਿਹੜਾ ਵਾ ਟਾਲਿਆ ਜਾ ਸਕਦਾ ਸੀ।
ਜੋ ਵੀ ਵਾਰਤਾਲਾਪ ਹੋ ਰਹੀ ਹੈ ਇਹ ਆਪਣੀ, ਇਹਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ, ਮਤਲਬ ਸਾਰੀਆਂ ਗੱਲਾਂ ਇਹੋ ਜਿਹੀਆਂ ਸਾਹਮਣੇ ਆ ਰਹੀਆਂ ਨੇ ਕਿ ਛੋਟੀਆਂ-ਛੋਟੀਆਂ ਜਿਹੜੀਆਂ ਘਟਨਾਵਾਂ ਹੋਈਆਂ ਸੀ ਹੌਲੀ-ਹੌਲੀ ਵੱਡਾ ਰੂਪ ਧਾਰਨ ਕਰ ਗਈਆਂ। ਜੇ ਸਮੇਂ ਤੇ ਇਹਨਾਂ ਨੂੰ ਰੋਕਿਆ ਹੁੰਦਾ ਤੇ ਆਪਰੇਸ਼ਨ ਬਲੂ ਸਟਾਰ ਵੀ ਨਾ ਹੁੰਦਾ ਤੇ ਇੰਨੀ ਵੱਡੀ ਤਰਾਸਦੀ ਵੀ ਨਾ ਹੁੰਦੀ।
ਇਹ ਵੇਖੋ, ਜਿਹੜੀ ਸਿੱਖ ਕੌਮ ਤੇ ਕੇਂਦਰ ਦਾ ਜਿਹੜਾ ਟਕਰਾਅ ਵਾ, ਇਹ ਇੱਕ ਦਿਨ ਹੋਣਾ ਹੀ ਹੋਣਾ ਸੀ, ਕਿਉਂਕਿ ਜਿਹੜੀ ਬੇਇਨਸਾਫੀਆਂ ਦੀ ਜਿਵੇਂ ਤੁਹਾਨੂੰ ਮੈਂ ਗਾਥਾ ਦੱਸੀ ਆ, ਤੇ ਕਿੰਨੀ ਕੁ ਦੇਰ ਜਿਹੜਾ ਵਾ ਇਹ ਟਕਰਾਅ ਨੂੰ ਜਿਹੜਾ ਵਾ ਟਾਲਿਆ ਜਾ ਸਕਦਾ ਸੀ। ਫਿਰ ਜਿਹੜਾ ਦਿਨ ਚੁਣਿਆ ਵਾ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਉਸ ਦਿਨ ਸੀ, ਜਿਸ ਦਿਨ ਇਹ ਜਿਹੜਾ ਵਾ ਹਮਲੇ ਦਾ ਜਿਹੜਾ ਵਾ ਦਿਨ ਜਿਹੜਾ ਵਾ ਜਿਸ ਦਿਨ ਸ਼ੁਰੂਆਤ ਜਿਹੜੀ ਆ ਹੁੰਦੀ।
ਜਿਸ ਦਿਨ ਸ਼ੁਰੂਆਤ ਹੁੰਦੀ ਹੈ,
ਸੋ ਇਹ ਆ ਵੀ ਜਿਹੜਾ ਹੁਣ ਦਰਬਾਰ ਸਾਹਿਬ ਤੇ ਹਮਲਾ ਵਾ, ਵੇਖੋ 19 ਜੁਲਾਈ 1982 ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, 19 ਜੁਲਾਈ ਨੂੰ ਭਾਈ ਅਮਰੀਕ ਸਿੰਘ ਜੀ ਦੀ ਗ੍ਰਿਫਤਾਰੀ ਹੁੰਦੀ ਆ। ਉਸ ਤੋਂ ਪਹਿਲਾਂ ਬਾਬਾ ਥਾਰਾ ਸਿੰਘ ਜੀ ਦੀ ਤੇ ਹੋਰ ਸੰਤਾਂ ਦੇ ਜਿਹੜੇ ਸੰਗੀ ਸਾਥੀ ਸੀ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਸੀ। ਤੇ ਭਾਈ ਅਮਰੀਕ ਸਿੰਘ ਉਹਨਾਂ ਦੇ ਕੇਸਾਂ ਦੀ ਪੈਰਵਾਈ ਕਰਨ ਲਈ ਅੰਮ੍ਰਿਤਸਰ ਕਚਹਿਰੀਆਂ 'ਚ ਆਏ ਸੀ, ਫਿਰ ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਫਿਰ ਉਹਨਾਂ ਸੰਤਾਂ ਨੇ ਵੇਖੋ, ਲੋਕ ਬਹੁਤ ਸੰਤਾਂ ਨੂੰ ਇੱਕ ਬਾਗੀ, ਹਥਿਆਰਬੰਦ, ਖਾੜਕੂਵਾਦ ਸ਼ਖਸੀਅਤ ਦੇ ਵਜੋਂ ਜਿਹੜਾ ਵਾ ਉਭਾਰ ਕੇ ਵੇਖਦੇ ਆ ਜਾਂ ਉਸ
ਖਾੜਕੂ,
ਨਜ਼ਰ ਨਾਲ ਵੇਖਦੇ ਆ। ਪਰ ਵੇਖੋ, ਉਹਨਾਂ ਨੇ ਪੰਥਕ ਮਰਜ਼ਾਦਾ ਅਨੁਸਾਰ, ਅਸੂਲਾਂ ਸਿਧਾਂਤਾਂ ਅਨੁਸਾਰ ਪੰਥ ਦੀ ਜੋ ਪ੍ਰਥਾ ਰਹੀ ਆ, ਉਹਨਾਂ ਸ਼ਾਂਤਮਈ ਮੋਰਚਾ ਜਿਹੜਾ ਵਾ ਜਾ ਕੇ ਜਿਹੜਾ ਵਾ ਉੱਥੇ ਅਕਾਲ ਤਖਤ ਸਾਹਿਬ ਤੇ 19 ਜੁਲਾਈ 1982 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ
ਗੁਰਦਰਸ਼ਨ ਪ੍ਰਕਾਸ਼ ਮਹਿਤਾ ਤੋਂ 19 ਜੁਲਾਈ 1982 ਨੂੰ ਸੰਤ ਭਿੰਡਰਾਂਵਾਲੇ ਸ੍ਰੀ ਅਕਾਲ ਤਖਤ ਸਾਹਿਬ ਆਉਂਦੇ ਨੇ।
ਬਿਲਕੁਲ, ਜਿਸ ਦਿਨ ਭਾਈ ਅਮਰੀਕ ਸਿੰਘ ਦੀ ਗ੍ਰਿਫਤਾਰੀ ਹੋਈ, 2.5 ਘੰਟਿਆਂ 'ਚ ਹੀ ਮੋਰਚਾ ਲਾ ਦਿੰਦੇ ਆ ਅਰਦਾਸ ਕਰ। ਸਿੱਧੀ ਗੱਲ। ਉਸ ਦਿਨ ਉਹਨਾਂ ਨੂੰ 105 ਦੇ ਕਰੀਬ ਜਿਹੜਾ ਵਾ ਬੁਖਾਰ ਵੀ ਸੀ ਸੰਤਾਂ ਨੂੰ, ਮਹਾਂਪੁਰਖਾਂ ਨੂੰ। ਸੋ ਉਹਨਾਂ ਨੇ ਵੇਖੋ ਜੋ ਸਿੱਖੀ ਅਸੂਲਾਂ ਸਿਧਾਂਤਾਂ, ਡੈਮੋਕ੍ਰੇਸੀ, ਲੋਕਤੰਤਰ ਅਨੁਸਾਰ ਜਿਹੜਾ ਸਾਡੀ ਪ੍ਰਥਾ ਰਹੀ ਆ ਪੰਥ ਦੀ, ਤੇ ਅੱਗੇ ਵੀ ਅਕਾਲ ਤਖਤ ਸਾਹਿਬ ਤੋਂ ਮੋਰਚੇ ਲੱਗਦੇ ਰਹੇ ਹੈ। ਜੇ ਜਨਸੰਘ ਦੇ ਆਗੂਆਂ ਨੂੰ ਛਡਾਉਣ ਲਈ ਐਮਰਜੈਂਸੀ ਦਾ ਮੋਰਚਾ ਲਾਇਆ ਜਾ ਸਕਦਾ, ਤੇ ਭਾਈ ਅਮਰੀਕ ਸਿੰਘ, ਬਾਕੀ ਬਾਬਾ ਥਾਰਾ ਸਿੰਘ, ਹੋਰ ਸਿੰਘਾਂ ਦੀਆਂ ਗ੍ਰਿਫਤਾਰੀਆਂ ਲਈ ਅਕਾਲ ਤਖਤ ਸਾਹਿਬ ਦਾ ਮੋਰਚਾ ਕਿਉਂ ਨਹੀਂ ਲਾਇਆ ਜਾ ਸਕਦਾ? ਜੇ ਉਹਨਾਂ ਲਈ ਮੋਰਚਾ ਲਾਇਆ ਜਾ ਸਕਦਾ, ਉਹ ਠੀਕ ਆ। ਜੇ ਭਾਈ ਅਮਰੀਕ ਸਿੰਘ, ਬਾਬਾ ਥਾਰਾ ਸਿੰਘ, ਹੋਰ ਸਿੰਘਾਂ ਦੀ ਗ੍ਰਿਫਤਾਰੀਆਂ ਤੇ ਫਿਰ ਸੰਤ ਬਾਬਾ Jarnail Singh Bhindranwale ਤੇ ਸਿੱਖ ਕੌਮ ਅੱਤਵਾਦੀ ਇਹਨਾਂ ਦੇ ਨਜ਼ਰ ਦੇ ਵਿੱਚ ਜਿਹੜੀ ਆ ਬਣ ਜਾਂਦੀ ਆ। ਸੋ ਇਹ ਦੁਖਾਂਤ ਜਿਹੜਾ ਵਾ ਇੱਥੋਂ ਜਿਹੜਾ ਵਾ ਜਿਹੜਾ ਚੱਲਦਾ, ਫਿਰ ਉਹੀ ਮੋਰਚਾ ਜਿਹੜਾ ਵਾ ਇਹਨਾਂ ਨੇ ਅਕਾਲੀ ਲੀਡਰਸ਼ਿਪ ਨੇ ਕਪੂਰੀ ਨਹਿਰ ਦਾ ਮੋਰਚਾ ਲਾਇਆ ਸੀ, ਉਹ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਸੀ।
ਮਾਫ ਕਰਨਾ ਸਰ, ਮੈਂ ਇੱਥੇ ਤੁਹਾਨੂੰ ਰੋਕਣਾ ਚਾਹਾਂਗੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਆਪਾਂ ਗੱਲਬਾਤ ਜਾਰੀ ਰੱਖਾਂਗੇ, ਅਗਲੇ ਐਪੀਸੋਡ ਦੇ ਵਿੱਚ ਜ਼ਰੂਰ ਗੱਲਬਾਤ ਕਰਾਂਗੇ। ਸੋ ਇਹ Manjit Singh Bhoma ਜੀ ਸਾਡੇ ਨਾਲ ਸੀ, ਜਿਹੜੇ 1984 ਦੇ ਚਸ਼ਮਦੀਦ ਗਵਾਹ ਵੀ ਨੇ। ਇਸ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕੀਤੀ ਕਿ ਆਪਰੇਸ਼ਨ ਬਲੂ ਸਟਾਰ ਵਰਗਾ ਦੁਖਾਂਤ ਸਿੱਖਾਂ ਦੇ ਨਾਲ ਕਿਉਂ ਵਾਪਰਿਆ। ਗੱਲਬਾਤ ਹਜੇ ਜਾਰੀ ਹੈ। ਅਗਲੇ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ 1 ਜੂਨ ਤੋਂ ਲੈ ਕੇ 6 ਜੂਨ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਕੀ ਹੋਇਆ ਸੀ, ਕਿਸ ਤਰ੍ਹਾਂ ਦੀ ਭਿਆਨਕ ਖੂਨ ਦੀ ਹੋਲੀ ਕੇਂਦਰ ਸਰਕਾਰ ਦੇ ਵੱਲੋਂ, ਉਸ ਸਮੇਂ ਦੀ ਹਕੂਮਤ ਵੱਲੋਂ, ਕਾਂਗਰਸ ਸਰਕਾਰ ਦੇ ਵੱਲੋਂ ਖੇਡੀ ਗਈ ਸੀ। ਤੁਸੀਂ ਕਿਤੇ ਨਹੀਂ ਜਾਣਾ, ਵੇਖਦੇ ਰਹੋ Satluj TV, ਸੱਚ ਦਾ ਨਿਰੰਤਰ ਵਹਿੰਦਾ ਦਰਿਆ।